ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਨੂੰ ਪਤਾ ਕਿ ਸਹਿਣਾ ਦੇ ਸੁਖਵਿੰਦਰ ਸਰਪੰਚ ਦਾ ਜਿਹੜਾ ਕਤਲ ਹੋਇਆ, ਉਹਦੇ ਵਿੱਚ ਦੋ ਬੰਦੇ ਨਾਮਜ਼ਦ ਕਰ ਲਏ, ਉਹ ਅਹ, ਫੜੇ ਵੀ ਗਏ। ਪਰ ਸਾਰੀਆਂ ਸਿਆਸੀ ਪਾਰਟੀਆਂ ਆਈਆਂ ਨੇ, ਸਮਾਜ ਸੇਵੀ ਆਈਆਂ ਨੇ, ਕਿਸਾਨ ਯੂਨੀਅਨ ਆਈਆਂ ਨੇ, ਸਾਰੇ ਉਹਦੇ ਵਿੱਚ ਪਹੁੰਚੇ ਨੇ। ਤੇ ਝਾੜੂਆਂ ਦੀ ਕਰਤੂਤ ਦੇਖ ਲਓ, ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਜਿਹੜੇ ਸਾਡੇ ਮਹਿਲ ਕਲਾਂ ਏਰੀਆ, ਸਹਿਣਾ ਏਰੀਆ ਜਾਂ ਬਰਨਾਲਾ ਏਰੀਆ, ਕਿਸੇ ਨੇ ਪੋਸਟ ਕੋਈ ਨਹੀਂ ਪਾਈ, ਕਿਉਂਕਿ ਉਹਨਾਂ ਨੂੰ ਐ ਸੀ ਵੀ ਜਿਹੜਾ ਸਾਡੇ ਦਿੱਲੀ ਤੋਂ ਫਰਮਾਨ ਆਊ, ਪੰਜਾਬ ਸਰਕਾਰ ਦਾ ਫਰਮਾਨ ਆਊ, ਉਹ ਅਸੀਂ ਅੱਗੇ ਜਾਰੀ ਕਰਨਾ। ਅੱਜ ਇਹਨਾਂ ਦੇ ਅਹ, ਬਲਤੇਜ ਪੰਨੂ ਨੇ ਕਾਨਫਰੰਸ ਕਰਕੇ ਤੇ ਉਹ ਜਿਹੜੇ ਬੰਦੇ ਸੀ ਉਹ ਰਾਜਾ ਵੜਿੰਗ ਨਾਲ ਕਾਂਗਰਸ ਨਾਲ ਸੋਹ ਕਰਤੇ ਵੀ ਇਹ ਕਾਂਗਰਸ ਦੇ ਜੀ ਪ੍ਰਧਾਨ ਨਾਲ ਬਹਿੰਦੇ ਸੀ ਤੇ ਚਰਨਜੀਤ ਚੰਨੀ ਨਾਲ ਜੋ ਵੀ ਇਹਨਾਂ ਨੇ ਊਲ ਜਲੂਲ ਕਰਨਾ ਹੁੰਦਾ, ਹਾਂ ਦਾ ਨਾਰਾ ਨਹੀਂ ਮਾਰਿਆ। ਹਾਲਾਂਕਿ ਉਹ ਵੀ ਕਾਂਗਰਸ ਦੇ ਪ੍ਰਧਾਨ ਨਾਲ ਉਹਦੀਆਂ ਫੋਟੋਆਂ ਸ਼ੋਅ ਕਰਤੀਆਂ। ਜਿਹੜੇ ਪਾਰਟੀ ਦੇ ਵੱਡੇ ਲੀਡਰ ਹੁੰਦੇ ਨੇ, ਉਹਨੂੰ ਕੋਈ ਵੀ ਬੰਦਾ ਮਿਲਦਾ, ਠੀਕ ਆ, ਤੇ ਉਹ ਜਦੋਂ ਫੋਟੋ ਕਰਾਉਂਦਾ, ਉਹ ਐਂ ਨਹੀਂ ਪੁੱਛਦੇ ਵੀ ਤੂੰ ਚੋਰ ਆ ਕਿ ਸਾਧ ਆ। ਹਰੇਕ 'ਚ ਹੀ ਆ, ਐਂ ਤਾਂ ਤੁਹਾਡੇ 'ਚ ਵੀ ਬਹੁਤ ਨੇ ਜਿਹੜੇ ਤੁਹਾਡੇ ਨਾਲ ਫੋਟੋਆਂ ਕਰਾ ਕੇ ਕੱਲ੍ਹ ਨੂੰ ਕੋਈ ਕਤਲ ਕਰਦੇ ਜਾਂ ਨਸ਼ਾ ਵੇਚਦੇ, ਪਰ ਸੱਚ ਦੀ ਆਵਾਜ਼ ਨਹੀਂ ਚੱਕੀ। ਉੱਥੇ ਇਹ ਤੂੰ ਲਾਤੀ ਕਿ ਇਹ ਤਾਂ ਜੀ ਕਾਂਗਰਸ ਪ੍ਰਧਾਨ ਨਾਲ ਵੀ ਨੇ। ਉਹ ਬੋਲੇ ਪਤਾ ਕਦੋਂ? ਜਦੋਂ ਕੱਲ ਚੰਨੀ ਸਾਹਿਬ ਆਏ ਤਾਂ ਬੋਲੇ ਨੇ। ਉਹ ਬੋਲੇ ਨੇ ਵੀ ਕਾਂਗਰਸੀਆਂ ਨੇ ਮੁੱਦਾ ਚੱਕ ਲਿਆ, ਉਹ ਇਹਨਾਂ ਤੋਂ ਇਹਨਾਂ ਦੇ ਤੂੰ ਤਾਂ ਛੱਡਦੀ। ਪਰ ਇਹਨਾਂ ਦੇ ਬਲਾਕ ਪ੍ਰਧਾਨਾਂ ਦਾ, ਮਹਿਲ ਕਲਾਂ ਦਾ ਤੇ ਜਿੰਨੇ ਵੀ ਇਹ ਬਰਨਾਲੇ ਜ਼ਿਲ੍ਹੇ ਦੇ ਬਲਾਕ ਪ੍ਰਧਾਨ ਆ, ਹੁਣ ਪੋਸਟਾਂ ਤੇ ਪੋਸਟਾਂ, ਪੋਸਟਾਂ ਤੇ ਪੋਸਟਾਂ, ਡੁੱਬ ਕੇ ਸ਼ਰਮ ਨਾ ਮੈਂ ਤੁਹਾਡੇ ਨਾਲੋਂ ਤਾਂ ਭੇਡ ਸਿਆਣੀ ਹੋ। ਅੱਜ ਤੁਸੀਂ ਉਹ ਪੋਸਟਾਂ ਪਾਉਂਦੇ ਹੋ, ਕੱਲ ਤੁਹਾਡਾ ਮੂੰਹ ਟੁੱਟ ਜੇ। ਇਨਸਾਨੀਅਤ ਜਿਉਂਦੀ ਆ, ਤੁਸੀਂ ਕੱਲ ਪੋਸਟ ਪਾਉਂਦੇ ਵੀ ਯਾਰ ਮਾੜਾ ਹੋ ਗਿਆ, ਇੰਨੇ ਲਿਖ ਦਿੰਦੇ ਵੀ ਮਾੜਾ ਹੋ ਗਿਆ, ਕਿਸੇ ਨਾਲ ਵੀ ਕਿਸੇ ਨੂੰ ਚੰਗਾ ਨਾ ਕਹਿੰਦੇ, ਮਾੜਾ ਨਾ ਕਹਿੰਦੇ। ਉਦੋਂ ਤੁਸੀਂ ਕੋਈ ਵੀ ਨਹੀਂ ਬੋਲੇ। ਇਹਨਾਂ ਦੇ ਚਾਹੇ ਸਰਪੰਚ ਹੋਣ, ਚਾਹੇ ਜ਼ਿਲ੍ਹਾ ਪ੍ਰਧਾਨ ਹੋਣ, ਚਾਹੇ ਬਲਾਕ ਪ੍ਰਧਾਨ ਹੋਣ, ਕਿਸੇ ਨੇ ਕੋਈ ਪੋਸਟ ਨਹੀਂ ਪਾਈ ਯਾਰ ਵੀ ਨੌਜਵਾਨ ਆਗੂ ਸੀ ਮਾੜਾ, ਕਿਸੇ ਨੇ ਨਹੀਂ ਪਾਈ। ਜਦੋਂ ਤੋਂ ਇਹਨਾਂ ਨੇ ਗਾਈਡਲਾਈਨ ਮਿਲ ਗਈ ਇੱਕ ਝਾੜੂ ਵਾਲਿਆਂ ਨੂੰ ਵੀ ਆਹ ਚੱਕੋ, ਤੁਹਾਨੂੰ ਆਹ ਦਿੱਤਾ ਸਮਾਨ, ਪ੍ਰਚਾਰ ਚੱਲੋ। ਹੁਣ ਉਹਨਾਂ ਦੇ ਜਿਹੜਾ ਮੀਡੀਆ ਇੰਚਾਰਜ ਆ ਉਹ ਵੀ ਸਿੱਟੀ ਜਾਂਦਾ ਤੇ ਜਿਹੜਾ ਕੋਈ ਬਲਾਕ ਪ੍ਰਧਾਨ ਉਹ ਵੀ ਪਾਈ ਜਾਂਦਾ ਵੀ ਰਾਜਾ ਵੜਿੰਗ ਨਾੜੀ ਆ। ਸੋਸ਼ਲ ਮੀਡੀਆ ਤੇ ਤੁਸੀਂ ਜਿਹੜੇ ਲੱਗੇ ਵੇ ਨਾ, ਹਾਂ ਦਾ ਨਾਰਾ ਤੇ ਦਿਲੋਂ ਸੋਚ ਕੇ ਕਿਰਾਏ ਮਾਰਦੇ ਵੀ ਯਾਰ ਕਿਸੇ ਮਾਂ ਦਾ ਪੁੱਤ ਗਿਆ ਗਾ। ਚਾਹੇ ਤੁਹਾਡੇ ਕੋਈ ਖਿਲਾਫ ਬੋਲਦਾ, ਚਾਹੇ ਕੁਛ ਵੀ ਆ, ਦਿਲੋਂ ਸੋਚ ਕੇ ਦੇਖੋ ਯਾਰ, ਜੇ ਤੁਹਾਡਾ ਵੀ ਕੋਈ ਚੱਲਿਆ ਜਾਵੇ ਨਾ, ਤੁਹਾਡੇ ਵੀ ਕੋਈ ਐਂਟੀ ਹੋਵੇ, ਉਹ ਵੀ ਕਹਿ ਦੋ ਯਾਰ ਮਾੜਾ ਹੋਇਆ। ਮਾੜਾ ਕਹਿਣ ਦੀ ਬਜਾਏ ਨਾ ਤੁਸੀਂ ਪ੍ਰਚਾਰਿਆ ਵੀ ਉਹ ਕਾਂਗਰਸ ਨਾਲ ਸੀ, ਫਲਾਨਾ ਸੀ। ਸਰਕਾਰਾਂ ਨੇ ਤੁਹਾਨੂੰ ਕਿਸੇ ਨੇ ਕੁਝ ਨਹੀਂ ਦੇਣਾ। ਆਹ ਸਾਲ ਰਹਿ ਗਿਆ ਤੁਹਾਡਾ ਤੇ ਤੁਹਾਨੂੰ ਬੇਰਾਂ ਵੱਟੇ ਕਿਸੇ ਨੇ ਪੁੱਛਣਾ। ਮੈਨੂੰ ਐਂ ਲੱਗਦਾ ਵੀ ਤੁਹਾਨੂੰ ਛਿੱਤਰ ਲੋਕ ਮਾਰਨਗੇ। ਇਨਸਾਨੀਅਤ ਨਾਂ ਤੇ ਜਿੰਨੇ ਵੀ ਸੀ ਉਹਨਾਂ ਫਰਜ਼ ਬਣਦੇ, ਯਾਰ ਮਾੜਾ ਹੋਇਆ। ਯਾਰ ਬਾਦਲਾਂ ਨੇ ਪਾਤੀ, ਹਰੇਕ ਨੇ ਪਾਈ ਹੈ ਵੀ ਯਾਰ ਮਾੜਾ ਹੋ ਗਿਆ, ਠੀਕ ਹੈ। ਤੁਸੀਂ ਵੀ ਕਹਿੰਦੇ ਰਹੇ ਹੋ ਜਦੋਂ ਕੋਈ ਬਾਦਲਾਂ ਰਾਜ ਹੁੰਦੇ, ਐਂ ਧੱਕਾ ਹੋ ਗਿਆ, ਗਲਤ ਹੋ ਗਿਆ। ਪਰ ਇਨਸਾਨੀਅਤ ਨਾਂ ਤੇ ਚਾਹੇ ਆਪਾਂ ਕਿਸੇ ਪਾਰਟੀ ਨਾਲ ਜੁੜੇ ਹੋਏ ਹਾਂ, ਵੀ ਯਾਰ ਗਲਤ ਹੋਇਆ, ਇਹ ਹੋਣਾ ਨਹੀਂ ਚਾਹੁੰਦਾ ਸੀ, ਇੰਨੀ ਗੱਲ ਤਾਂ ਯਾਰ ਕਹਿ ਸਕਦੇ ਸੀ। ਮੈਂ ਸੱਚੀ ਸੁਣਦਾ ਹੁੰਦਾ ਸੀ ਵੀ ਭੇਡਾਂ ਨੇ। ਮੈਂ ਕਹਿੰਦਾ ਚੱਲ ਮੀਡੀਆ ਯਾਰ ਕਿਉਂ ਭੇਡਾਂ ਕਹਿੰਦੇ ਨੇ। ਮੈਂ ਸੱਚੀ ਆਖਿਆ ਵੀ ਜਦੋਂ ਇੱਕ ਆਜੜੀ ਨੇ ਉੱਥੋਂ ਚੰਡੀਗੜ੍ਹੋਂ ਭੇਡਾਂ ਤੋਰਨੀਆਂ, ਸਾਰੀਆਂ ਮੈਂ ਮੈਂ ਕਰਦੀਆਂ ਆ ਗਈਆਂ, ਬਸ ਇੰਨੀ ਕੁ ਗੱਲ ਕਹਿਣੀ ਸੀ।